ਘੱਟੋ ਘੱਟ ਉਹ ਕੰਧ ਤੇ ਹੋਵੇ। ਕੰਧ ਤੇ ਹੋਵੇ। ਤੋੜ ਹੋਵੇ ਕੰਧ, ਹਾਂ, ਆਹ ਫਿਰ ਗੱਲ ਨਹੀਂ ਹੋਣੀ।
ਉਹਨੇ ਮਿੱਟੀ ਇੰਦਰੀ ਰੋੜਾ ਜੋ ਕਬਾੜ ਇਕੱਠਾ ਕੀਤਾ ਉਹ ਏ।
ਹਾਂ, ਬਿਲਕੁਲ ਸਾਫ਼ ਪਤਾ
ਲਾ ਕੇ।
ਹਾਂ, ਘੁਮਾ ਦਿੰਨੇ।
ਇੱਕ ਵਾਈਲਡ ਸ਼ਾਟ ਮਾਰਦੀ, ਇੰਨੀ ਪੱਥਰ ਦਾ ਸ਼ਾਟ, ਇਹ ਕੱਲਾ ਮਾਰੀ। ਇਹ ਵੀ ਵਾਈਲਡ ਲੈ ਜਾ ਉੱਪਰ, ਉੱਧਰ ਘੁਮਾ ਕੇ।
ਆਹ ਬੋਰਡ ਪੱਟਣਾ ਚਾਹੀਦਾ ਵੀ ਅੱਗੇ ਕੰਮ ਚੱਲ ਰਿਹਾ।
ਨਹੀਂ, ਇਹ ਦੂਸਰਾ ਜੀ, ਇਹ ਸਾਊਥ ਵਾਲਾ।
ਹੋਇਆ ਹੀ ਹੈ।
ਆਹੋ, ਸਹੀ ਗੱਲ ਹੈ, ਮਿੱਟੀ ਉੱਥੋਂ ਉਹਦੀ ਪੁੱਟ ਲਈ। ਉਹ ਐ ਹੈ, ਦੇਖੋ ਤੁਸੀਂ।
ਉਹ ਚੱਕ ਕੇ ਪਰਾਂ ਬਣਾ ਪਿਆ।
ਸਾਡੀ ਪੈਲੀ ਪੱਟ ਕੇ ਮਿੱਟੀ ਨਾਲ ਜੋੜ ਜੋੜ ਪਾ ਲਓ। ਬੜਾ ਕਿਹਾ ਮਿੱਟੀ ਪਾ ਲਓ ਨਾਲ ਨਾਲ। ਥੋੜਾ ਕਰ ਦੋ, ਸਿੱਧਾ ਸੜਕ ਅੱਗੇ ਇੱਥੇ ਚੁੱਕ ਲਓ ਮਿੱਟੀ, ਮਿੱਟੀ ਸਾਡੇ ਸਾਰੀ ਮਿੱਟੀ ਪਈ ਵੀ। ਬਾਅਦ ਮੁੰਡਾ ਨਵਾਂ ਬਣਿਆ ਹੈ।
ਸਾਨੂੰ ਵੀ ਇੱਦਾਂ ਰੱਖੋ, ਸਾਡਾ ਵੀ ਖਿਆਲ ਰੱਖੋ।
ਵੀ ਨਹੀਂ ਸਹੀ ਕਰ
ਉਹ ਪਹਿਲਾਂ ਉਹ ਤਾਂ ਰੱਖ ਕੇ ਫਿਰ ਗੱਲ ਕਰਦੇ ਨੇ।
ਜਿਹੜੀ ਗੱਲ ਆਪਾਂ ਕਰ ਰਹੇ ਹਾਂ ਨਾ, ਬਿਲਕੁਲ ਹੀ ਜੈਨੂਅਨ ਮਤਲਬ, ਠੀਕ ਹੈ। ਆਪਾਂ ਗੌਰ ਕਦੀ ਕੀਤੀ ਨਹੀਂ, ਸਿਰਫ ਆਪਾਂ ਆਪਣਾ ਘਰ ਦਾ ਕੰਮ ਵੇਖਦੇ ਹੁੰਦੇ ਆ। ਮੈਂ ਤੂੰ ਇੰਜੀਨੀਅਰ ਹੈ, ਮੈਂ ਗੱਲ ਕੀਤੀ ਫੋਨ ਤੇ, ਮੈਂ ਤੂੰ ਇੰਜੀਨੀਅਰ ਹੈ। ਸਰ, ਪਾਣੀ ਆ ਗਿਆ ਜਦੋਂ ਪੰਜਾਬੀ ਪੜ੍ਹਨਾ ਤਾਂ ਵੀ ਪੰਜਾਬੀ ਚ ਗਾਇਬ ਹੋਇਆ। ਮੈਂ ਪੰਜਾਬੀ ਪੜ੍ਹ, ਤੁਹਾਨੂੰ ਅਲਾਉਡ ਕੋਈ ਨਹੀਂ, ਤੁਸੀਂ ਸੜਕ ਪੱਟੋ।
ਭਾਈ, ਤੁਹਾਡੀ ਜ਼ਮੀਨ ਦੇ ਵਿੱਚ ਆਹ ਕੁਝ ਹੋ ਗਿਆ।
ਉਹ ਕਾਬਲ ਨੂੰ ਫਿਰ ਮੈਂ ਹੀ ਗੱਲ ਕੀਤੀ ਤਾਂ ਕਾਬਲ ਨੂੰ ਰੁਪਈਏ ਦੀ ਗੱਲ ਹੋਈ। ਐਵੇਂ ਨਹੀਂ ਗੱਲ।
ਮਰਜ਼ੀ ਤੋਂ ਉੱਥੇ
ਲਿਆ ਪੁੱਤ, ਲਿਆ, ਲਿਆ।
ਜੋ ਅਸੀਂ ਨੇ ਕਿਹਾ, ਉਹਨੇ ਉਸੇ ਤਰ੍ਹਾਂ ਹੀ ਕਰਿਆ, ਬਹੁਤ ਵਧੀਆ ਪੂਰੇ।
ਇਹਨਾਂ ਦੇ ਵੀ ਪਹਿਲਾਂ ਸਾਡਾ ਉੱਥੇ ਰੌਲਾ ਸੀ ਕਿ ਅਸੀਂ ਕਿੱਧਰੋਂ ਲੰਘਣ ਦਾ ਰਾਹ ਬਣਾਇਆ।
ਨਹੀਂ ਨਹੀਂ, ਬਸ ਐਵੇਂ ਰੱਖਿਓ। ਬਾਈ, ਲੱਤ ਪਰੇ ਕਰ ਲੈ।
ਜੋਸ਼, ਲੱਤ ਪਰੇ ਕਰ ਲੈ।
ਲੱਤ ਪਰੇ ਕਰ।
ਹਾਂ, ਉਹਨਾਂ ਪਾਇਆ ਜੀ।
ਉਹ ਜਾਨ ਤਾਂ ਉਹਦੇ ਨਾਲ ਹੀ ਬਣਨੀ ਹੈ ਨਾ, ਇਹਦੇ ਥੱਲੇ ਕੱਖ ਵੀ ਨਹੀਂ ਹੈਗਾ।
ਇਹ ਤਾਂ ਮਿੱਟੀ ਪਰੇ ਰੱਖੀਆਂ ਪਈਆਂ।
ਨਾ, ਟੱਪੇ ਨਹੀਂ ਮਾਰਨੇ, ਅੱਜ ਖਿੱਚਣੀ ਹੈ। ਕਹੀ ਥੱਲੇ ਰੱਖ ਲਓ।
ਕਿੱਧਰੋਂ, ਕਿੱਧਰ ਨੂੰ?
ਇਧਰੋਂ ਇੱਧਰ, ਇੱਧਰ ਤੱਕ ਆਓ।
ਪਿੰਡਾਂ ਵਾਲੀ ਹਰ ਟਾਈਮ ਲਾਈਟ ਚੱਲਦੀ ਹੈ ਮਾਤਾ ਜੀ। ਚਲੋ ਖੇਤਾਂ ਦੀ ਕਈ ਵਾਰੀ।
ਗੁਰਮੀਤ ਸਿੰਘ ਹੈ ਜੀ, ਤੇ ਮੇਰੀ ਗੌਂਸਪੁਰ ਪਿੰਡ ਦੇ ਵਿੱਚ ਮੇਰੀ ਜ਼ਮੀਨ ਹੈ।
ਇਹ ਮਾਮਲਾ ਕੀ ਹੈ ਜਿਹੜਾ ਮੁਹੱਲਾ ਪੂਰਾ ਇਕੱਠਾ ਹੋਇਆ ਤੁਹਾਡੇ ਪਿੰਡ ਦੇ?
ਜੀ ਜੀ, ਇਹ ਬਹੁਤ ਵੱਡਾ ਮਾਮਲਾ ਹੈ ਜੀ। ਇਹ ਤੁਸੀਂ ਪਿੱਛੇ ਦੇਖ ਸਕਦੇ ਹੋ, ਬੋਰਡ ਲੱਗਿਆ ਹੋਇਆ ਹੈ। ਇੱਥੇ ਹਰਮੀਤ ਸਿੰਘ ਪਠਾਨ ਮਾਜਰਾ ਜੀ ਨੇ ਇੱਥੇ ਨੀਂਹ ਪੱਥਰ ਰੱਖਿਆ ਸੀਗਾ ਇਸ ਪੁਲ ਦਾ 80 ਲੱਖ ਦੀ ਲਾਗਤ ਨਾਲ। ਜਿਹੜੇ ਠੇਕੇਦਾਰ ਨੇ ਬਣਾਇਆ, ਉਹਨੇ ਮੇਰੀ ਜ਼ਮੀਨ ਦੇ ਵਿੱਚੋਂ ਮਿੱਟੀ ਲੈ ਕੇ ਤੇ ਇਹਨੂੰ ਤਿਆਰ ਕੀਤਾ, ਜਿਹਦੇ ਸੰਬੰਧ 'ਚ ਮੈਂ ਐਪਲੀਕੇਸ਼ਨ ਦਿੱਤੀ ਹੋਈ ਹੈ। ਤੇ ਇਹ ਜੋ ਪੁਲ ਬਣਿਆ ਹੈ, ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਟੋਏ ਪੈ ਚੁੱਕੇ ਨੇ। ਅਜੇ ਇਹਦਾ ਰਸਮੀ ਉਦਘਾਟਨ ਨਹੀਂ ਹੋਇਆ। ਤੇ ਇਹਦੇ ਵਿੱਚ ਜਿਹੜਾ ਹੁਣ ਕਿਸੇ ਵੇਲੇ ਵੀ ਇੱਥੇ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਇਹਦੇ ਸੰਬੰਧ ਦੇ ਵਿੱਚ ਆਪਣਾ ਸਾਡੇ ਵੀਰ ਜੀ ਨੇ, ਉਹਨਾਂ ਨੇ ਐਕਸੀਅਨ ਸਾਹਿਬ ਨਾਲ ਵੀ ਗੱਲ ਕੀਤੀ ਸੀ, ਲੇਕਿਨ ਉਹਨਾਂ ਨੇ ਕੋਈ ਗੱਲ ਨੂੰ ਗੌਲਿਆ ਨਹੀਂ। ਹੁਣ ਕਿਸੇ ਵੇਲੇ ਵੀ ਇੱਥੇ ਜੋ ਹੈ ਇੱਕ ਵੱਡਾ ਹਾਦਸਾ ਹੋ ਸਕਦਾ, ਜੇ ਕੋਈ ਟਰੈਕਟਰ ਨਾਲ ਭਰ ਕੇ ਲੰਘੇ ਜਾਂ ਕੋਈ ਵੀ ਕੋਈ ਭਾਰੀ ਚੀਜ਼ ਲੰਘੇ ਤੇ ਹੋ ਸਕਦਾ ਹੈ ਜੀ।
ਤੇ ਕੀ ਕਹਿੰਦੇ ਹੋ ਕਿ ਜਿੱਦਾਂ ਸਰਕਾਰ ਵੱਲੋਂ ਪੈਸਾ ਲਾਇਆ ਗਿਆ, ਲੇਕਿਨ ਠੇਕੇਦਾਰ ਵੱਲੋਂ ਜਿਹੜਾ ਹੁਣ ਤੁਸੀਂ ਕਹਿ ਰਹੇ ਹੋ ਜਿਹਦਾ ਇਹਦਾ ਓਪਨਿੰਗ ਵੀ ਨਹੀਂ ਹੋਈ ਤੇ ਢਹਿ ਗਿਆ, ਤੇ ਕੀ ਲੱਗਦਾ ਮਟੀਰੀਅਲ ਵਗੈਰਾ ਕੀ ਹੈ?
ਜੀ, ਇਹਦੇ ਵਿੱਚ ਮਟੀਰੀਅਲ ਜਿਹੜਾ ਹੈ, ਮੈਨੂੰ ਤਾਂ ਕੋਈ ਲੱਗਦਾ ਦਿਖਦਾ ਨਹੀਂ। ਥੱਲੇ ਮਿੱਟੀ ਹੈ ਜੀ, ਉਹ ਵੀ ਪੋਲੀ ਹੈ, ਔਰ ਉੱਪਰ ਉਹਨਾਂ ਨੇ ਟੈਲਾਂ, ਲੋਕ ਟੈਲਾਂ ਲਾਈਆਂ ਹੋਈਆਂ ਨੇ, ਜਿਹੜੀਆਂ ਕਿ ਦਬ ਰਹੀਆਂ ਨੇ। ਅਜੇ ਤਾਂ ਬਾਰਿਸ਼ ਵੀ ਨਹੀਂ ਪਈ ਇੱਥੇ ਚੱਜ ਨਾਲ ਪਟਿਆਲੇ 'ਚ, ਔਰ ਇਹ ਏਰੀਆ ਹੜ੍ਹ ਦਾ ਏਰੀਆ, ਹੜ੍ਹ ਦਾ ਇਲਾਕਾ ਹੈ। ਇੱਥੇ ਤਕਰੀਬਨ ਹਰ ਵਾਰ ਤਕਰੀਬਨ 3, 3.5 ਫੁੱਟ ਪਾਣੀ ਆਉਂਦਾ ਹੈ। ਇਸ ਵਾਰੀ ਉਹ ਪਾਣੀ ਵੀ ਨਹੀਂ ਆਇਆ, ਇਹਦੇ ਬਾਵਜੂਦ ਵੀ ਪੁਲ ਬਹਿਣਾ ਸ਼ੁਰੂ ਹੋ ਗਿਆ ਜੀ ਇਹ।
ਲੇਕਿਨ ਜਿੱਦਾਂ ਤੁਸੀਂ ਕਹਿ ਰਹੇ ਹੋ ਜ਼ਮੀਨ ਮੇਰੀ ਹੈ, ਤੁਸੀਂ ਉਸ ਟਾਈਮ ਆਬਜੈਕਸ਼ਨ ਨਹੀਂ ਕੀਤਾ ਸੀ ਪੁਲ ਬਣਨ ਵਾਸਤੇ?
ਜੀ ਬਿਲਕੁਲ, ਮੈਂ ਦੋ ਕਾਰਨਾਂ ਕਰਕੇ ਨਹੀਂ ਬੋਲਿਆ ਜੀ। ਇੱਕ ਤਾਂ ਇਹ ਜੋ ਰਾਹ ਹੈ, ਇਹ ਦੋ ਪਿੰਡਾਂ ਨੂੰ ਜੋੜਦਾ ਹੈ।
ਜਿਹਦੇ ਕਰਕੇ ਮੇਰਾ ਵੀ ਇਹ ਵਿਚਾਰ ਬਣਿਆ ਕਿ ਇਹ ਇੱਕ ਸਮਾਜਿਕ ਚੀਜ਼ ਹੈਗੀ ਹੈ ਤੇ ਆਪਾਂ ਇਹਦੇ 'ਚ ਉਲਟਾ ਸਾਥ ਦਈਏ, ਕਿਉਂਕਿ ਬਾਅਦ 'ਚ ਮੈਂ ਗਵਰਨਮੈਂਟ ਤੋਂ ਕਲੇਮ ਕਰ ਸਕਦਾ, ਲੇਕਿਨ ਇਹ ਰਾਹ ਬੰਦ ਕਰਕੇ ਮੈਂ ਚਾਹੁੰਦਾ ਕਿ ਆਪਣੇ ਭਰਾਵਾਂ ਦਾ ਹੀ ਮੈਂ ਨੁਕਸਾਨ ਕਰਾਂਗਾ ਜੀ।
ਤੇ ਤੁਸੀਂ ਇਸ ਗੱਲ ਵਾਲੇ ਮੰਤਰੀ ਸਾਹਿਬ ਨਾਲ ਕਦੀ ਗੱਲ ਕੀਤੀ ਸੀ, ਐਮਐਲਏ ਸਾਹਿਬ ਨਾਲ?
ਐਮਐਲਏ ਸਾਹਿਬ ਨੂੰ ਮੈਂ ਆਪ ਜੀ ਦੇ ਚੈਨਲ ਰਾਹੀਂ ਇੱਕ ਮੈਂ ਸੁਨੇਹਾ ਲਾਣਾ ਚਾਹੁੰਦਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਜੀ ਇੱਕ ਸਮਾਜ ਸੇਵੀ ਔਰ ਬਹੁਤ ਉੱਘੇ ਹੋਏ ਇਹ ਹੈਗੇ ਨੇ। ਇਹਨਾਂ ਨੇ ਜੋ ਇੱਥੇ ਸਰਪੰਚ ਬਣਾਇਆ ਹੈ, ਨਾਮ ਕੀ ਸੀ ਉਹਦਾ? ਮਨਜਿੰਦਰ ਸਿੰਘ, ਠੀਕ ਹੈ। ਉਹਨਾਂ ਦਾ ਨਾਂ ਉਹ ਖਰਾਬ ਕਰ ਰਿਹਾ ਹੈ ਜਿਸ ਹਿਸਾਬ ਨਾਲ ਆ ਇੱਥੇ, ਕਿਉਂਕਿ ਉਹਦੇ ਜਿਹੜੀ ਹੈਗੀ ਹੈ ਆਪਣਾ ਉਹਦੇ ਦੇਖ ਰੇਖ 'ਚ ਇਹ ਬਣ ਰਿਹਾ ਹੈ। ਔਰ ਉਹਨੇ ਥਾਣੇ ਜਾ ਕੇ ਜਦੋਂ ਮੈਂ ਉਹਨੂੰ ਕਿਹਾ ਵੀ ਆ ਮੇਰਾ ਜੋ ਤੁਸੀਂ ਮਿੱਟੀ ਚੁੱਕੀ ਇੱਥੋਂ ਦੀ, ਮੈਂ ਜਦੋਂ ਠੇਕੇਦਾਰ ਸਾਹਿਬ ਨੂੰ ਕਿਹਾ ਵੀ ਤੁਸੀਂ ਤਕਰੀਬਨ ਜੀ ਮੇਰੀ ਇਸ ਧਰਤੀ ਚੋਂ ਐਸਟੀਮੇਟਡ ਕੋਈ 15 ਕੁ ਟਿੱਪਰ ਚੁੱਕੇ ਗਏ ਨੇ ਜੀ।
ਕਿੰਨੀ ਮਿੱਟੀ ਚੁੱਕੀ ਗਈ ਤੁਹਾਡੀ?
6 ਫੁੱਟ ਡੂੰਘਾ, 7 ਫੁੱਟ ਡੂੰਘਾ ਔਰ 60 ਫੁੱਟ ਲੰਬਾ ਔਰ 30 ਫੁੱਟ ਚੌੜਾ ਪਾੜ ਪਾਤਾ ਗਿਆ ਜੀ। ਮੇਰੇ ਕੋਲ ਜ਼ਮੀਨ ਦੇ ਮੇਰੀ 'ਚ ਮੇਰਾ ਰਕਬਾ ਘਟਾਤਾ ਗਿਆ ਜੀ। ਸੋ ਮੈਂ ਪਠਾਨ ਮਾਜਰਾ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਉਹ ਬਹੁਤ ਵਧੀਆ ਬੰਦੇ ਨੇ, ਆਪਣੇ ਬੰਦੇ ਦੇਖ ਕੇ ਚੁਣਨ, ਨਹੀਂ ਤਾਂ ਇਹ ਉਹਨਾਂ ਨੂੰ ਨੈਗੇਟਿਵ ਮਾਰਕਿੰਗ ਹੀ ਦੇਣਗੇ ਜੀ।
ਹੁਣ ਕੀ ਸਪੋਰਟ ਕੀ ਪਿੰਡਾਂ ਵਾਲਿਆਂ ਦਾ ਕੀ ਰਣਨੀਤੀ ਰਹੇਗੀ ਆਉਣ ਵਾਲੇ?
ਪਿੰਡ ਵਾਲੇ ਜੀ ਇਸ ਸੰਬੰਧੀ ਬਹੁਤ ਚਿੰਤਤ ਨੇ, ਕਿਉਂਕਿ ਇਹ ਇੱਕੋ ਰਾਹ ਜਿਹੜਾ ਦੋ ਪਿੰਡਾਂ ਨੂੰ ਜੋੜਦਾ ਹੈ ਔਰ ਕਿਸੇ ਵੇਲੇ ਵੀ ਇੱਥੇ ਹਾਦਸਾ ਹੋ ਸਕਦਾ ਹੈ। ਪਿੰਡ ਵਾਲਿਆਂ ਦੀ ਪੁਰਜੋਰ ਅਪੀਲ ਹੈ। ਇੱਥੇ ਪਿੰਡ ਵਾਲੇ ਦੇ ਆਪਣਾ ਮੈਂਬਰ ਸਾਹਿਬ ਵੀ ਆਏ ਨੇ, ਇੱਧਰ ਗੌਂਸਪੁਰ ਸਾਹਿਬ ਦੇ ਸਰਪੰਚ ਸਾਹਿਬ ਜਿਹੜੇ ਹੈਗੇ ਨੇ ਉਹ ਵੀ ਆਏ ਹੋਏ ਨੇ। ਇਹ ਸਾਰੇ ਤਕਰੀਬਨ ਜਿਹੜੇ ਨੇ ਇਸ ਚੀਜ਼ ਨੂੰ ਚਿੰਤਤ ਨੇ ਲੈ ਕੇ।
ਪਹਿਲੇ ਹਾਲਾਤ ਕਿੱਦਾਂ ਸੀ ਇੱਧਰ, ਜਿੱਦਾਂ ਦੇ ਪੁਲ ਬਣਨ ਤੋਂ ਪਹਿਲਾਂ ਹਾਲਾਤ ਕੀ ਸੀ ਇੱਧਰ ਦੇ?
ਇੱਥੇ ਜੀ ਇੱਕ ਰਸਮੀ ਕੋਈ ਮਤਲਬ ਇੱਕ ਲੈਂਟਰ ਜਿਹਾ ਪਾ ਕੇ ਪੁਲ ਬਣਾਇਆ ਸੀ, ਜਿਹੜਾ ਕਿ ਬਾਰਿਸ਼ਾਂ ਦੇ ਵਿੱਚ ਬਹਿ ਗਿਆ ਸੀਗਾ ਔਰ ਇੱਥੇ ਇੱਕ ਦੋ ਗੱਡੀਆਂ ਡੁੱਬ ਵੀ ਗਈਆਂ ਸਨ। ਇੱਥੇ ਬੋਰਡ ਵੀ ਲੱਗਿਆ ਹੋਇਆ ਇੱਥੇ ਕਰਕੇ 70 ਫੁੱਟ ਡੂੰਘੇ ਦਾ। ਸੋ ਉਹਦੇ ਕਰਕੇ ਫਿਰ ਇਹ ਵਿਚਾਰ ਬਣਾਇਆ ਗਿਆ ਤੋਂ ਪਠਾਨ ਮਾਜਰਾ ਸਾਹਿਬ ਨੇ ਬੜੀ ਮਿਹਰਬਾਨੀ ਕੀਤੀ ਇਸ ਪਿੰਡ ਤੇ ਜਿਹੜਾ ਕਿ ਪੁਲ ਬਣਾਇਆ, ਲੇਕਿਨ ਪੁਲ ਨੂੰ ਦਿਲੋਂ ਨਹੀਂ ਬਣਾਇਆ ਗਿਆ। ਡਿਪਾਰਟਮੈਂਟ ਨੇ ਬਹੁਤ ਬੇਈਮਾਨੀ ਕੀਤੀ ਹੈ, ਕਰਪਸ਼ਨ ਕੀਤੀ ਹੈ। ਇਹਦਾ ਬਹੁਤ ਡੂੰਘਾਈ ਤੇ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਔਰ ਜਿਹੜੇ ਵੀ ਇਹਦੇ ਨਾਲ ਨੇ, ਚਾਹੇ ਕੋਈ ਰਾਜਨੀਤਿਕ ਬੰਦਾ ਹੈ, ਚਾਹੇ ਕੋਈ ਸਰਕਾਰੀ ਬੰਦਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ। ਸੁਰਿੰਦਰ ਸਿੰਘ ਨਾਂ ਹੈ ਜੀ ਮੇਰਾ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਸ਼ੰਕਰਪੁਰ ਹੈ ਜੀ। ਸਾਡੀ ਆਪਣੀ ਜ਼ਮੀਨ ਇੱਥੋਂ ਸ਼ੁਰੂ ਹੁੰਦੀ ਹੈ, ਸਾਰੀ ਜ਼ਮੀਨ ਸਾਡੀ ਹੋਈ ਹੈ। ਅਸੀਂ ਆਪ ਖੁਦ ਪਾਸ ਕਰਵਾਇਆ ਜੀ, ਜੋ ਵੀ ਕਾਗਜ਼ ਜੋ ਪਿੰਡਾਂ ਦੇ ਸਾਈਨ ਕਰਵਾ ਕੇ ਵੀ ਸਾਡੇ ਦੋ ਪਿੰਡਾਂ ਨੂੰ ਆਪਸ 'ਚ ਲੰਘਣਾ ਸਾਨੂੰ ਸੌਖਾ ਹੋ ਜੇ। ਇਸ ਕਾਜਵੇ ਸੀ 7-8 ਫੁੱਟ ਡੂੰਘਾ, ਉਹ ਪਾਣੀ ਆਉਣ ਕਰਕੇ ਨਹੀਂ ਸੀ ਲੰਘਿਆ ਜਾਂਦਾ। ਸਾਡੀਆਂ ਜ਼ਮੀਨਾਂ ਮਤਲਬ ਵੱਖਰੇ ਦੂਜੇ ਪਾਸੇ ਵੀ ਜਾਂਦੀਆਂ ਨੇ, ਸਾਨੂੰ ਲੰਘਣਾ ਔਖਾ ਹੋ ਜਾਂਦਾ ਸੀ। ਸ਼ਹਿਰ ਵੀ ਜਾਂਦੇ ਹਾਂ ਤਾਂ ਸਾਨੂੰ ਇਹੀ ਰਾਹ ਸਾਡਾ ਸੌਖਾ ਹੈ। ਅਸੀਂ ਆਪ ਐਮਐਲਏ ਸਾਹਿਬ ਨੂੰ ਕਹਿ ਕੇ ਤੇ ਇਹ ਪੁਲ ਬਣਵਾਇਆ ਹੈ, ਪਰ ਠੇਕੇਦਾਰ ਨੇ ਬੜੀ ਕੁਤਾਹੀ ਕੀਤੀ ਹੈ ਜੀ। ਅਜੇ ਇੱਕ ਮੀਂਹ ਪਿਆ ਮਾੜਾ ਜਿਹਾ ਜੀ, ਐਤਕੀ ਪਾਣੀ ਵੀ ਨਹੀਂ ਆਇਆ ਜਿਹੜਾ ਆਈ ਵਾਰ ਆਉਂਦਾ ਹੈ। ਇੱਕ ਮੀਂਹ ਪਿਆ ਤੇ ਸਾਰਾ ਢਹਿ ਢੇਰੀ ਹੋ ਗਿਆ। ਮੈਂ ਐਕਸੀਅਨ ਸਾਹਿਬ ਨਾਲ ਗੱਲ ਵੀ ਕਰੀਏ, ਗੱਲ ਕੀਤੀ ਸੀ, ਉਹ ਆਂਹਦੇ ਹਨ ਫੋਟੋਆਂ ਭੇਜੋ ਸਾਨੂੰ। ਅਸੀਂ ਫੋਟੋਆਂ ਵੀ ਭੇਜੀਆਂ ਨੇ, ਪਰ ਕੋਈ ਕਾਰਵਾਈ ਨਹੀਂ ਹੋਈ ਉਹਦੇ ਤੇ।
ਕਿੱਦਾਂ ਦੇਖਦੇ ਹੋ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਜਿਹੜੇ ਡਿਵੈਲਪ ਦੀ ਗੱਲ ਕਰਦੀ ਹੈ, ਕੰਮ ਵੀ ਕਰ ਰਹੀ ਹੈ, ਲੇਕਿਨ ਠੇਕੇਦਾਰ ਵੱਲੋਂ ਜਿਹੜਾ ਇਹਦੇ ਤੇ ਉਹ ਕੀਤਾ ਗਿਆ।
ਹਾਂ, ਹਾਂਜੀ, ਪਾਰਟੀ ਵੱਲੋਂ ਕੋਈ ਕਮੀ ਨਹੀਂ ਹੈਗੀ। ਉਹਨਾਂ ਦਾ ਮਕਸਦ ਪੈਸੇ ਦੇਣਾ ਹੁੰਦਾ ਹੈ। 80 ਲੱਖ ਰੁਪਇਆ ਸਾਡਾ ਇਹਦੇ ਤੇ ਪਾਸ ਕੀਤਾ ਹੈ। ਤੁਸੀਂ ਆਪ ਦੇਖ ਸਕਦੇ ਹੋ ਵੀ 80 ਲੱਖ ਲੱਗਾ ਇਹਦੇ ਤੇ।
ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਐ ਮਤਲਬ ਉੱਤੇ ਹੀ ਧਰ ਗਏ ਨੇ ਇੱਟਾਂ, ਕੱਚੀ ਮਿੱਟੀ ਦੇ ਉੱਤੇ ਧਰ ਗਏ ਨੇ ਇੱਟਾਂ। ਅਸੀਂ ਖੁਦ ਇਸ ਗੱਲ ਤੇ ਬੜੇ ਪਰੇਸ਼ਾਨ ਸੀ। ਇਹ ਤਾਂ ਵੀਰ ਜੀ ਉਹਨਾਂ ਦੀ ਹਿੰਮਤ ਹੈ, ਚਲੋ ਤੁਹਾਡੇ ਤੱਕ ਹੋਇਆ ਸੰਪਰਕ ਤਾਂ ਅਸੀਂ ਇਕੱਠੇ ਹੋ ਗਏ ਹਾਂ ਇਸ ਗੱਲ ਤੇ। ਤੇ ਸਾਨੂੰ ਬਹੁਤ ਦੁੱਖ ਸੀ ਵੀ ਇਹਨਾਂ ਨੇ ਆਹ ਸਾਡੇ ਨਾਲ ਐਵੇਂ ਕੀਤਾ ਖਿਲਾਉਣਾ ਜਿਹਾ ਕੰਮ, ਪਰ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਕਦੀ ਮੰਤਰੀ ਸਾਹਿਬ ਨਾਲ, ਐਮਐਲਏ ਸਾਹਿਬ ਨਾਲ ਗੱਲਬਾਤ ਕੀਤੀ ਤੁਸੀਂ?
ਹਾਂ, ਇਸ ਬਾਰੇ ਗੱਲਬਾਤ ਐਕਸੀਅਨ ਸਾਹਿਬ ਨਾਲ ਹੋ ਗਈ। ਐਮਐਲਏ ਸਾਹਿਬ ਆਪਣੇ ਭਰਾ ਨੇ, ਕੋਈ ਐਸੀ ਗੱਲ ਕੁਛ ਢਿੱਲੇ ਚੱਲਣ ਕਰਕੇ ਨਾ ਉਹਨਾਂ ਨਾਲ ਗੱਲਬਾਤ ਨਹੀਂ ਹੋਈ। ਉਹਨਾਂ ਨੂੰ ਵੀ ਸੁਨੇਹਾ ਦੇਵਾਂਗੇ ਵੀ ਆਹ ਕੰਮ ਇੱਥੇ ਐਵੇਂ ਕੀਤਾ ਉਹਨਾਂ ਨੇ। ਉਹਨਾਂ ਨੇ ਹੀ ਮੇਰੀ ਐਕਸੀਅਨ ਸਾਹਿਬ ਨਾਲ ਗੱਲ ਕਰਾਈ ਸੀ ਵੀ ਐਕਸੀਅਨ ਸਾਹਿਬ ਨੂੰ ਤੁਸੀਂ ਕਹੋ। ਅਸੀਂ ਕਿਹਾ, ਪਰ ਕੋਈ ਗੱਲਬਾਤ ਹੋਈ ਨਹੀਂ ਉੱਥੇ। ਐਕਸੀਅਨ ਸਾਹਿਬ ਨੇ ਕੋਈ ਐਕਸ਼ਨ ਨਹੀਂ ਲਿਆ।
ਕਿੱਦਾਂ ਲੱਗਦਾ ਦੋ ਪਿੰਡਾਂ ਨੂੰ ਰਸਤਾ ਜਾਣ ਵਾਲਾ ਵੀ ਉਹ ਵੀ ਮਾੜੇ ਹਾਲਾਤ ਹੈ?
ਬਿਲਕੁਲ ਬਿਲਕੁਲ, ਬਹੁਤ ਤੰਗ ਆ ਜੀ ਅਸੀਂ। ਮੰਨ ਲਓ ਅਸੀਂ ਜੀਰੀਆਂ ਵੱਢਾਂਗੇ, ਸਾਨੂੰ ਨਹੀਂ ਲੱਗਦਾ ਵੀ ਸਾਡੀਆਂ ਟਰਾਲੀਆਂ ਇੱਧਰ ਲੰਘਣਗੀਆਂ, ਸਾਡੇ ਤੋਂ ਲੰਘੇ ਨਹੀਂ ਜਾਣਾ, ਸਾਨੂੰ ਵਲ ਕੇ ਆਉਣਾ ਪਏਗਾ 6-7 ਕਿਲੋਮੀਟਰ ਉੱਤੋਂ ਦੀ ਜੀ। ਪਹਿਲਾਂ ਪਹਿਲਾਂ ਤਾਂ ਇਹ ਸੀ ਜੀ, ਵੇਖੋ ਕਾਜਵੇ ਸੀ, ਲੰਘਿਆ ਨਹੀਂ ਸੀ ਜਾਂਦਾ, ਪਾਣੀ ਹਰ ਟਾਈਮ ਗੰਦਾ, ਉੱਤੋਂ ਲੰਘਦੇ ਲੰਘਦਾ ਜੀ।
ਪਹਿਲਾਂ ਦੇ ਕੀ ਹਾਲਾਤ ਸੀ ਇੱਥੇ?
ਅਸੀਂ ਇੱਕ ਦੂਜੇ ਇੱਧਰ ਨੂੰ ਆ ਜਾ ਨਹੀਂ ਸੀ ਸਕਦੇ। ਇਸੇ ਕਰਕੇ ਸਰ ਐਮਐਲਏ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਾਡਾ ਪੁਲ ਬਣਾਓ, ਸਾਨੂੰ ਲੰਘਣਾ ਔਖਾ ਹੈ। ਉਹਨਾਂ ਨੇ ਤੁਹਾਡੇ ਸਾਹਮਣੇ ਸਾਰਾ ਕੁਝ ਦਿੱਤਾ ਹਨਾ, 80 ਲੱਖ ਰੁਪਇਆ ਥੋੜਾ ਨਹੀਂ ਹੁੰਦਾ, ਪਰ ਇਹਨਾਂ ਨੇ ਲਾਇਆ ਨਹੀਂ ਸਾਨੂੰ। ਸਿਰਫ ਠੇਕੇਦਾਰ ਦੀ ਇੰਨੀ ਕਮੀ ਹੈ ਤੇ ਕੁਝ ਜਿਹੜੇ ਸਰਕਾਰੀ ਮਹਿਕਮੇ ਵਾਲੇ ਨੇ, ਉਹ ਕਾਰਵਾਈ ਠੇਕੇਦਾਰ ਤੇ ਕਰਨੀ ਨਹੀਂ ਚਾਹੁੰਦੇ, ਕਿਉਂਕਿ ਇਹਨਾਂ ਦੀ ਮਿਲੀ ਭੁਗਤ ਹੁੰਦੀ ਹੈ ਜੀ।
ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਊਗੀ?
ਹਾਂ, ਅਸੀਂ ਗਏ ਵੀ ਸੀ, ਸਾਡੇ ਪਿੰਡ ਵੀ ਕੁਦਰਤੀ ਮੰਡੀ ਬੋਰਡ ਨੇ ਕੰਮ ਕਰਿਆ ਸੀ, ਅਸੀਂ ਤਾਂ ਵੀ ਗਏ ਸੀ, ਪਰ ਫਿਰ ਵੀ ਉੱਥੇ ਕੋਈ ਸੁਣਵਾਈ ਕੋਈ ਨਹੀਂ ਹੈ, ਕਿਉਂਕਿ ਇਹਨਾਂ ਦਾ ਆਪਸ 'ਚ ਮਿਲੀ ਭੁਗਤ ਹੈ ਹੀ ਹੈ ਜੀ। ਹੁਣ ਇਹਦੇ ਤੇ ਤੁਸੀਂ ਆਪ ਵੇਖਿਆ ਹੀ, ਇਹ ਵੀਡੀਓ ਬਣਾ ਵੀ ਲਓ, ਅਸੀਂ ਖੜੇ ਵੀ ਹਾਂ, ਅਸੀਂ ਦਾਅਵਾ ਕਰਦੇ ਹਾਂ ਵੀ ਹਾਂ ਇਹ ਪੁਲ ਕੋਈ ਮੇਰੇ ਖਿਆਲ 'ਚ ਜੇ ਹੀ ਹੈ ਜੇ 3 ਮਹੀਨੇ ਚੱਲੇ ਤੇ।
ਇਹਦੀ ਓਪਨਿੰਗ ਹੋ ਚੁੱਕੀ ਹੈ?
ਹਾਂਜੀ, ਇਹਦੀ ਓਪਨਿੰਗ ਹੋ ਚੁੱਕੀ ਹੈ ਜੀ। ਓਪਨਿੰਗ ਵੀ ਉਹ ਐ ਬਸ ਲੱਲੀ ਹੋਈ ਮਾਰ ਕੇ ਗਏ ਨੇ, ਕੋਈ ਓਪਨਿੰਗ ਵਾਲੀ ਕੋਈ ਐਡੀ ਗੱਲ ਕੀਤੀ ਨਹੀਂ ਉਹਨਾਂ ਨੇ। ਤੁਹਾਡੇ ਸਾਹਮਣੇ ਤੁਸੀਂ ਵੇਖੋ, ਮਿੱਟੀ ਦੇ ਉੱਤੇ ਇੱਟਾਂ ਧਰੀਆਂ ਨੇ ਜੀ, ਇਹ ਕਿਵੇਂ ਰਹਿ ਗਏ?
ਐਮਐਲਏ ਸਾਹਿਬ ਨੇ ਆਪ ਕੋ ਓਪਨਿੰਗ ਕੀਤੀ?
ਨਹੀਂ, ਉਹਨਾਂ ਦਾ ਸਿਰਫ ਉਹਨਾਂ ਨੇ ਉਦਘਾਟਨ ਸ਼ੁਰੂ ਵੇਲੇ ਕੀਤਾ ਸੀ, ਉਹ ਨੀਂਹ
ਨੀਂਹ ਪੱਥਰ ਰੱਖਿਆ ਸੀ।
ਨਹੀਂ ਪਤਾ ਰੱਖਿਆ ਸੀ।
ਪੱਥਰ ਰੱਖਿਆ ਸੀ। ਹੁਣ ਉਹ ਢਿੱਲੇ ਇਹੋ ਜਿਹੇ ਨੇ, ਉਹਨਾਂ ਦੇ ਕੋਈ ਪ੍ਰੋਬਲਮ ਚੱਲਦੀ ਪਈ ਹੈ, ਘੱਟੋ ਘੱਟ 2 ਮਹੀਨੇ ਹੋ ਗਏ ਨੇ, ਉਹ ਮਿਲ ਵੀ ਨਹੀਂ ਪਾ ਰਹੇ ਆਮ ਜਨਤਾ ਨੂੰ। ਸਾਨੂੰ ਆਹ ਬੜੀ ਦਿੱਕਤ ਆਉਣ ਰਹੀ ਹੈ ਇਸ ਗੱਲ ਦੀ। ਠੀਕ ਹੈ, ਬਾਕੀ ਇਹ ਮਹਿਕਮੇ ਦਾ ਕੰਮ ਹੈ, ਉਹਨਾਂ ਨੇ ਬਹੁਤ ਖਰਾਬੀ ਕੀਤੀ ਹੈ ਜੀ। ਠੀਕ ਹੈ, ਧੰਨਵਾਦ ਜੀ।
ਆਜੋ ਆਜੋ ਸਰ।
ਪ੍ਰਭਜੋਤ ਸਿੰਘ ਜੀ, ਪਿੰਡ ਗੌਂਸਪੁਰ, ਸਰਪੰਚ ਹੈ ਜੀ ਪਿੰਡ ਦੇ।
ਕੀ ਕੰਮ ਕਰਦੇ ਹੋ ਸਰ? ਕਿੱਦਾਂ ਦੇਖਦੇ ਹੋ 80 ਲੱਖ ਦੀ ਜਿਹੜੀ ਦੋ ਪਿੰਡਾਂ ਨੂੰ ਜੋੜਨ ਵਾਲੀ ਪੁਲ ਬਣਿਆ, ਲੇਕਿਨ ਉਹਦੇ ਮਾੜੇ ਹਾਲਾਤ ਹੈ?
ਇਹ ਤਾਂ ਉਹ ਤਾਂ ਮੈਨੂੰ ਤਾਂ ਰਾਤ ਪਰਸੋਂ ਮੈਂ ਲੰਘਿਆ ਇੱਥੋਂ ਦੀ, ਪਰਸੋਂ ਹੀ ਮੈਂ ਦੇਖ ਕੇ ਹੈਰਾਨ ਸੀ ਵੀ ਬਣਿਆ ਕਦੋਂ ਤੇ ਢਹਿਣ ਕਦੋਂ ਲੱਗ ਪਿਆ, ਕਿੰਨਾ ਚਿਰ ਹੋਇਆ ਜੀ ਬਣੇ ਨੂੰ? ਤਾਂ ਮੇਰੇ ਖਿਆਲ 15-20 ਦਿਨ ਹੀ ਹੋਏ ਕਲੀਅਰ ਹੋਏ ਨੂੰ, 15-20 ਦਿਨ ਹੀ ਕਲੀਅਰ ਹੋਇਆ ਮਤਲਬ ਹੋਇਆ, ਤੇ ਢਹਿਣ ਪਹਿਲੋਂ ਲੱਗਿਆ।
ਇੰਨੇ ਹੀ ਦੇਰ ਹੋ ਜੀ।
ਅਜੇ ਤਾਂ ਬਰਸਾਤਾਂ ਵੀ ਨਹੀਂ ਪਈਆਂ ਇੰਨੀਆਂ, ਤੇ ਠੇਕੇਦਾਰਾਂ ਦਾ ਬਹੁਤ ਬੁਰਾ ਹਾਲ ਕੀਤਾ ਜੀ ਇਹਨਾਂ ਨੇ। ਤਾਂ ਇਹ 80 ਲੱਖ ਦਾ ਪ੍ਰੋਜੈਕਟ ਸੀ ਜੀ।
ਕਿਤਨੇ ਕਿਤਨੇ ਲੱਖ ਦਾ ਪੁਲ ਦਾ ਇਹਦਾ ਕੀ ਲੱਗਦਾ ਤੁਹਾਡੇ, ਲੱਗਿਆ ਇੱਥੇ ਪੈਸਾ?
ਤਾਂ ਇਹ ਤਾਂ ਇੰਨਾ 80 ਪੈਸੇ ਵੀ ਨਹੀਂ ਲੱਗਦੇ ਜੀ ਇਸ ਹਿਸਾਬ ਨਾਲ ਤਾਂ। ਜਿਸ ਹਿਸਾਬ ਨਾਲ ਅਸੀਂ ਦੇਖ ਕੇ ਜਦੋਂ ਬਣਾਉਂਦੇ ਸੀ, ਅਸੀਂ ਉਦੋਂ ਹੀ ਹੈਰਾਨ ਸੀ।
ਕਿਉਂਕਿ ਪਿੰਡਾਂ ਵਾਲਿਆਂ ਦਾ ਗੱਲ ਹੈ ਕਿ ਪਹਿਲਾਂ ਵੀ ਜਿਹੜੇ ਮਾੜੇ ਹਾਲਾਤ ਸੀ, ਹੁਣ ਵੀ ਮਾੜੇ ਹਾਲਾਤ ਵਾਂਗੂ ਹੈ।
ਬਿਲਕੁਲ ਹਾਂ, ਪਹਿਲਾਂ ਤਾਂ ਚਲੋ ਪਾਣੀ ਥੱਲੇ ਉਹਨਾਂ ਪਾਈਪ ਪਾ ਕੇ ਪਾਣੀ ਲੰਘਾਇਆ ਸੀ, ਉੱਤੋਂ ਪੁਲ ਬਣਾਤਾ ਸੀ। ਉਦੋਂ ਤਾਂ ਲੰਘ ਹੀ ਨਹੀਂ ਸੀ ਸਕਦੇ ਪੈਦਲ, ਅਸੀਂ ਲੰਘ ਹੀ ਨਹੀਂ ਸੀ ਸਕਦੇ।
ਨਾ ਆ ਜਾ ਸਕਦੇ ਸੀ, ਮੋਟਰਸਾਈਕਲ ਵੀ ਸਾਡੇ ਅੱਧੇ ਦੇ ਮੋਟਰਸਾਈਕਲ ਡੁੱਬ ਜਾਂਦੇ ਸੀ।
ਹੁਣ ਵੀ ਬੰਦ।
ਤੁਸੀਂ ਇਸ ਗੱਲ ਨੂੰ ਲੈ ਕੇ
ਹੁਣ ਵੀ ਉਹੀ ਹਿਸਾਬ ਹੋ ਗਿਆ ਜੀ, ਜੇ ਹੁਣ ਢਹਿ ਗਿਆ ਤੇ ਫਿਰ ਤਾਂ ਉਹ ਬੁਰਾ ਉਦੋਂ ਵੀ ਜ਼ਿਆਦਾ ਬੁਰਾ।
ਕਦੀ ਇਸ ਗੱਲ ਨੂੰ ਲੈ ਕੇ ਮੰਤਰੀ ਸਾਹਿਬ ਜਾਂ ਐਮਐਲਏ ਸਾਹਿਬ ਨਾਲ ਜਾਂ ਗੱਲਬਾਤ ਕਰਨ?
ਐਮਐਲਏ ਸਾਹਿਬ ਐਮਐਲਏ ਸਾਹਿਬ ਕੋਲ ਤਾਂ ਨਹੀਂ ਜਾਇਆ ਗਿਆ ਜੀ, ਐਮਐਲਏ ਸਾਹਿਬ ਨੇ ਕੋਈ ਇਹੋ ਜਿਹੀ ਗੱਲ ਨਹੀਂ।
ਐਕਸੀਐਨ ਨਾਲ ਗੱਲ ਹੋਈ ਹੈ?
ਮੈਂ ਤਾਂ ਕੱਲ ਪਰਸੋਂ ਹੀ ਦੇਖਿਆ, ਮੈਂ ਤਾਂ ਰਾਤੀ ਇਹਨਾਂ ਬਾਈ ਜੀ ਦਾ ਨੂੰ ਦਿੱਤਾ, ਮੈਂ ਕਿਹਾ ਯਾਰ ਮੈਂ ਕਾ ਪਰਸੋਂ ਹੀ ਲੰਘ ਕੇ ਗਿਆ ਜੇ, ਇਹ ਤਾਂ ਢਹਿਣ ਵੀ ਲੱਗ ਪਿਆ ਇੰਨੀ ਛੇਤੀ।
ਕਿੱਦਾਂ ਕਹਿੰਦੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਦਾਅਵੇ ਕਰਦੀ ਹੈ ਕਿ ਵਧੀਆ ਕੰਮ ਕਰ ਰਹੇ ਹਾਂ।
ਆਮ ਆਦਮੀ ਪਾਰਟੀ ਦੀ ਤਾਂ ਉਹਦੇ ਚ ਘੱਟ ਉਹਦੇ ਚ ਘੱਟ ਕਸੂਰ ਹੈ ਜੀ, ਆਮ ਆਦਮੀ ਪਾਰਟੀ ਦਾ ਕੀ ਕਸੂਰ ਹੋਣਾ ਜੀ? ਆਮ ਆਦਮੀ ਠੇਕੇਦਾਰ ਵੱਲੋਂ, ਹਾਂ।
ਠੇਕੇਦਾਰ ਵੱਲੋਂ ਇਦਾਂ ਦੀ ਕਿ ਕਾਰਵਾਈ ਬਣਨੀ ਚਾਹੀਦੀ ਹੈ ਇਹਨਾਂ
ਬਣਨੀ ਚਾਹੀਦੀ ਹੈ ਤਾਂ ਜ਼ਰੂਰ।
ਤੁਸੀਂ ਆਪਣੇ ਵੱਲੋਂ ਕੁਝ ਮਤਾ ਪਾਓਗੇ ਜਾਂ ਦੋਗੇ ਕੁਝ ਮੰਤਰੀ?
ਦੇ ਦਾਂਗੇ ਮਤਾ ਜੀ ਪਾ ਕੇ, ਜੀ ਜੀ, ਕਿਉਂ ਨਹੀਂ ਦਿਆਂਗੇ।
ਰੇੜੀ ਲੈ ਕੇ ਜਾ ਰਿਹਾ ਮੈਂ, ਰੇੜੀ ਵਿੱਚ ਖੁੱਭ ਗਈ ਮੇਰੀ।
ਬਾਬਾ ਜੀ, ਕਿੱਦਾਂ ਕਹਿੰਦੇ ਨਵਾਂ ਪੁਲ ਬਣਿਆ, ਤੁਹਾਡੀ ਰੇੜੀ
ਇਹ ਨਵਾਂ ਬਣਿਆ ਤੇ ਆਹ ਨਵੇਂ ਦੀ ਹਾਲਤ ਕੀ ਬਣੀ ਹੈ ਜੀ? ਇਹ ਨਵੇਂ ਦੀ ਹਾਲਤ ਕੀ ਬਣੀ?
ਸਰਕਾਰ ਵੱਲੋਂ ਪੈਸੇ ਲਾਏ ਗਏ, ਠੇਕੇਦਾਰ ਵੱਲੋਂ ਵਧੀਆ ਮਾਲ ਲਾਇਆ ਇਹਦੇ।
ਮਾਲ ਲੱਗਾ ਹੁੰਦਾ ਫਿਰ ਰਾਹ ਸਿੱਧਾ ਹੋ ਜਾਂਦਾ, ਰੇੜੀ ਕਿਉਂ ਡਿੱਗਦੀ ਮੇਰੀ? ਰੇੜੀ ਖਾਲੀ ਹੈ ਜੀ, ਖਾਲੀ ਹੈ।
ਖਾਲੀ ਸੀ?
ਖਾਲੀ ਆ ਜੀ।
ਕੋਈ ਰਾਤ ਨੂੰ ਵੀ ਹਾਦਸਾ ਹੋ ਸਕਦਾ ਇੱਥੇ?
ਹੋ ਸਕਦਾ ਹੈ ਜੀ, ਕੋਈ ਬੰਦਾ ਪੀਤੀ ਪੂਤੀ ਹੁੰਦੀ, ਉਹ ਨਾਲੇ ਮੈਂ ਗਿਰ ਗਿਆ ਸਾਲਾ, ਕੌਣ ਜ਼ਿੰਮੇਵਾਰ ਬਣੇਗਾ?
ਪਹਿਲਾਂ ਵੀ ਹਾਦਸੇ ਹੋਏ ਆ ਇੱਥੇ?
ਹਾਂ, ਦੋ ਗੱਡੀਆਂ ਡਿੱਗੀ ਨੇ ਪਹਿਲੇ।
ਪਹਿਲਾਂ?
ਹਾਂ।
ਇਹ ਪੁਲ ਬਣਨ ਤੋਂ ਪਹਿਲਾਂ?
ਪਹਿਲਾਂ ਪਹਿਲਾਂ।
ਤੇ ਹੁਣ ਵੀ ਹਾਲਾਤ ਹੋਈ ਹੈ?
ਹੁਣ ਫਿਰ ਤੇ ਜ਼ਿਆਦਾ ਡਿੱਗਣਗੀਆਂ।
ਮੈਂ ਕਿਹਾ ਹਾਲਾਤ ਪਹਿਲੇ ਵਰਗਾ ਹੀ ਹੈ?
ਹਾਂ, ਪਹਿਲੇ ਵਰਗੇ ਹੀ ਬਸ।
ਨਾਮ ਦਾ ਨਵਾਂ ਪੁਲ ਹੈ।
ਇਹ ਨਵਾਂ ਹਾਲਤ ਬਣੀ, ਸਾਰੇ ਗਿਰਿਆ ਗੁਰਿਆ ਪਿਆ ਸਾਰੇ।
ਜਗ੍ਹਾ ਜਗ੍ਹਾ ਤੋਂ ਟੁੱਟਿਆ ਪਿਆ ਪੁਲ?
ਹਾਂਜੀ।
ਜਗ੍ਹਾ ਜਗ੍ਹਾ ਤੋਂ ਧਸਿਆ ਪਿਆ ਪੂਰਾ?
ਸਾਰਾ ਡਿੱਗਿਆ ਵਾ, ਦੇਖ ਲਓ ਜੀ, ਸਾਰਾ ਗਿਰਿਆ ਪਿਆ ਸਾਡੇ।